Thank you.
ਇਹ ਗਰਾਊਂਡ ਦਰਸ਼ਕੋ ਤੁਸੀਂ ਸੇ- ਦੇਖ ਹੀ ਰਹੇ ਹੋ ਇੱਕ ਡੇਢ ਸਾਲ ਤੋਂ, ਤੇ ਇੱਥੇ ਪੂਰੇ ਵਧੀਆ ਤਰੀਕੇ ਨਾਲ ਜਿਹੜੀ ਆਰਮੀ ਦੇ ਵਿੱਚ ਵੀ ਲਾ ਲਓ ਜਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਖੇਡ ਗਰਾਊਂਡ ਆ ਜੀ ਪਿੰਡ ਬੰਗੀ ਦੀਪਾ ਦਾ, ਜਿਹੜੀਆਂ ਵੀਡੀਓ ਪਹਿਲਾਂ ਆਪਾਂ ਲਗਾਤਾਰ ਪਾਉਂਦੇ ਰਹਿੰਦੇ ਆ, ਤੇ ਉਸ ਲੜੀ ਦੇ ਵਿੱਚ ਇੱਕ ਹੋਰ ਅੱਜ ਜਨਮ ਦਿਨ ਸ਼ਾਮਿਲ ਹੋਇਆਗਾ। ਕਿਹੜੇ ਬੱਚੇ ਦਾ ਜਨਮ ਦਿਨ ਆ ਉਹ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ।
ਇਹ ਕਿਹੜੇ ਬੱਚੇ?
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਤੇ ਮੇਰੀ ਪੂਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਹੀ ਗਰਾਊਂਡ ਦੇ ਬੱਚੇ ਦਾ, ਜਿਹੜਾ ਜੱਗੂ ਦਾ ਜਨਮ ਦਿਨ ਹੈ। ਇਹਨੂੰ ਸਾਡੇ ਨਾਲ ਜੁੜੇ ਨੂੰ ਜੁੜੇ ਨਾਲ ਅੱਠ ਨੌਂ ਮਹੀਨੇ ਹੋ ਗਏ ਨੇ। ਵਧੀਆ ਮਿਹਨਤ ਕਰਦਾ ਹੈ। ਇਹਦੇ ਪਰਿਵਾਰ ਨੇ ਸਾਡੇ ਬੱਚਿਆਂ ਲਈ ਡਾਈਟ ਭੇਜੀ ਇਹਦੇ ਜਨਮ ਦਿਨ ਤੇ। ਇਹਦੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਬੱਚੀ ਨਾਲ ਵੀ ਗੱਲਬਾਤ ਕਰਦੇ ਹਾਂ ਜਿਹਦਾ ਜਨਮ ਦਿਨ ਆਪਾਂ ਅੱਜ।
ਸਤਿ ਸ਼੍ਰੀ ਅਕਾਲ ਜੀ, ਕਾਜਲ ਜੀ।
ਬੇਟਾ, ਨਾਮ ਕੀ ਆ? ਕਾਜਲ। ਕਿੰਨਾ ਟਾਈਮ ਹੋ ਗਿਆ ਪੁੱਤ ਇੱਥੇ ਖੇਡਦੇ ਨੂੰ?
ਅੱਠ ਨੌਂ ਮਹੀਨੇ ਹੋ ਗਏ ਜੀ।
ਅੱਠ ਨੌਂ ਮਹੀਨੇ।
ਹਾਂਜੀ।
ਤੇ ਕਲਾਸ ਵਿੱਚ ਕਿਹੜੀ ਚ ਪੜ੍ਹਦੀ ਆ?
ਨਾਈਨਥ ਜੀ।
ਨਾਈਨਥ ਵਿੱਚ। ਤੇ ਅੱਠ ਨੌਂ ਮਹੀਨਿਆਂ ਦੇ ਵਿੱਚ ਹੁਣ ਤਿਆਰੀ ਜਿਹੜੀ ਕਰਵਾਉਂਦੇ ਆ ਇਹ ਹਨਾ, ਉਹਦੇ ਵਿੱਚ ਕੋਈ ਐਂ ਲੱਗਦੇ ਥਕਾਵਟ ਵਗੈਰਾ?
ਨਹੀਂ ਜੀ, ਬਹੁਤ ਵਧੀਆ ਖਿਡਾਉਂਦੇ ਆ ਜੀ।
ਬਹੁਤ ਵਧੀਆ ਖਿਡਾਉਂਦੇ ਆ।
ਹਾਂਜੀ।
ਤੇ ਜਨਮ ਦਿਨ ਅੱਜ ਇੱਥੇ ਮਨਾਇਆ ਜਾ ਰਿਹਾ ਤੇਰਾ ਹਨਾ?
ਹਾਂਜੀ।
ਅੱਛਾ, ਇਹ ਸਾਡੇ ਵੱਲੋਂ ਵੀ ਸਾਰਿਆਂ ਵੱਲੋਂ ਵਧਾਈਆਂ ਜੀ ਇਸ ਬੱਚੀ ਨੂੰ। ਤੇ ਨੌਵੀਂ ਨੌਵੀਂ ਕਲਾਸ ਦੱਸੀ ਸੀ ਨਾ?
ਹਾਂਜੀ।
ਨੌਵੀਂ ਕਲਾਸ ਦੇ ਵਿੱਚ ਪੜ੍ਹਦੀ ਆ। ਤੇ ਉਮਰ ਕਿੰਨੀ ਹੋ ਗਈ?
ਚੌਦਾਂ ਸਾਲ ਜੀ।
ਚੌਦਾਂ ਸਾਲ ਉਮਰ ਆ ਜੀ। ਤੇ ਇਹਨਾਂ ਦੇ ਕੋਚ ਜਿਹੜੇ ਹੈਗੇ ਆ ਜਸਪਾਲ ਬਾਬਾ ਵੀ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਜੀ। ਜਸਪਾਲ ਸਿੰਘ ਜੀ, ਇਹ ਕਿਵੇਂ ਖੇਡਦੀ ਆ ਜਾਂ ਕੀ ਕੁਛ ਤਿਆਰੀ ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਔਰ ਫੌਜੀ ਫਿਜ਼ੀਕਲ ਫਿੱਟ ਅਕੈਡਮੀ ਵੱਲੋਂ ਅ, ਬੱਚੀ ਨੂੰ ਵਧਾਈਆਂ ਦਿੱਤੀਆਂ ਜਾਂਦੀਆਂ ਜਨਮ ਦਿਨ ਆ ਜੱਗੂ ਕਬੱਡੀ ਖਿਡਾਰੀ।
ਹਾਂਜੀ।
ਤੇ ਵਧੀਆ ਬੱਚਾ, ਘਰ ਦੀ ਵੀ ਵਧੀਆ ਇਹਦਾ ਘਰੇ ਵੀ ਪੜ੍ਹਾਈ 'ਚ ਵੀ ਵਧੀਆ ਇਹਦਾ ਸਿਸਟਮ ਸਾਰਾ, ਤੇ ਅੱਠ ਨੌ ਮਹੀਨਿਆਂ ਤੋਂ ਤਕਰੀਬਨ ਮਿਹਨਤ ਕਰ ਰਹੀ ਹੈ ਬੱਚੀ ਇਹ। ਪਹਿਲਾਂ ਤਕਰੀਬਨ ਇੱਕ ਡੇਢ ਮਹੀਨਾ ਅ, ਔਖਾ ਹੋਇਆ ਸੀਗਾ ਸਾਰੀਆਂ ਕੁੜੀਆਂ ਨੂੰ ਵੀ, ਮੁੰਡੇ ਦਾ ਤਕਰੀਬਨ ਭੱਜਦੇ ਨੱਸਦੇ ਰਹਿੰਦੇ ਆ, ਕੁੜੀਆਂ ਨੂੰ ਥੋੜ੍ਹਾ ਜਿਹਾ ਉਹ ਸੀ, ਪਰ ਇੱਕ ਡੇਢ ਮਹੀਨੇ ਦੇ ਵਿੱਚ ਤਕਰੀਬਨ ਵਧੀਆ ਸਾਰੀਆਂ ਕੁੜੀਆਂ ਵਧੀਆ ਮਿਹਨਤ ਲਾਉਣ ਲੱਗ ਗਈਆਂ ਵੀ। ਬਾਕੀ ਵਿੱਚੋਂ ਇੱਕ ਦੋ ਕੁੜੀਆਂ ਆਉਂਦੀਆਂ ਸੀਗੀਆਂ ਹਨਾ ਜਿਨ੍ਹਾਂ ਨੂੰ ਨਹੀਂ ਠੀਕ ਲੱਗਿਆ, ਲੇਕਿਨ ਤਕਰੀਬਨ ਗਿਣਤੀ ਵਧੀਆ ਕੁੜੀਆਂ ਦੀ, ਮੁੰਡਿਆਂ ਨਾਲੋਂ ਵੀ ਗਿਣਤੀ ਵੱਧਦੀ ਜਾ ਰਹੀ ਹੈ। ਤੇ ਬਹੁਤ ਧੰਨਵਾਦ ਕਰਦੇ ਇਹਨਾਂ ਦੇ ਮਾਤਾ ਪਿਤਾ ਦਾ ਵੀ, ਜਿਹੜੇ ਆਪਦੇ ਬੱਚਿਆਂ ਨੂੰ ਹਨਾ ਵਿਸ਼ਵਾਸ ਕਰਕੇ ਸਾਡੇ ਕੋਲ ਭੇਜਦੇ ਆ। ਤੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਬੱਚੀ ਨੂੰ, ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਦੇ, ਪਰਮਾਤਮਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਤੇ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ।
ਤੇ ਜਿਹੜੀ ਇਹ ਆਪਾਂ ਪਿਛਲੇ ਹਫਤੇ ਚਲਾਇਆ ਸੀਗਾ ਜੀ, ਉਦੋਂ ਪਿਛਲੇ ਦੋ ਹਫਤੇ ਪਹਿਲਾਂ ਡਾਈਟ ਵਾਲਾ ਕੰਮ, ਉਹਦੇ ਬਾਰੇ ਵੀ ਦੱਸ ਦਿਓ ਥੋੜ੍ਹਾ ਜਿਹਾ, ਉਹ ਸਹੀ ਚੱਲ ਰਿਹਾ ਕਿਵੇਂ?
ਹਾਂਜੀ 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 ਉਹ ਵਧੀਆ ਸਹੀ ਚੱਲ ਰਹੀ, ਸਾਡੇ ਕੋਲੇ ਅ, ਨਾਮ ਨੋਟ ਕਰਵਾ ਰਹੇ ਆ ਸਾਡੇ ਪਿੰਡ ਦੇ ਹੀ, ਤੇ ਬਹੁਤ ਸਾਥ ਦੇ ਰਿਹਾ ਪਿੰਡ ਦੇ ਵੀ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਵਧੀਆ ਸਾਥ ਦੇ ਰਿਹਾ ਪਿੰਡ ਦਾ, ਬਹੁਤ ਜ਼ਿਆਦਾ ਸਹਿਯੋਗ ਦੇ ਰਿਹਾ ਸਾਨੂੰ। ਤੇ ਨਾਮ ਲਿਖਵਾ ਰਹੇ ਆ, ਉਹ ਹਰ ਸ਼ਨੀਵਾਰ ਰੱਖਿਆ ਸੀਗਾ ਪਹਿਲਾਂ, ਤੇ ਹੁਣ ਐਤਵਾਰ ਦਾ ਉਹਦਾ ਦਿਨ ਰੱਖਿਆ ਹੋਇਆ, ਤੇ ਉਹ ਐਤਵਾਰ ਨੂੰ ਆਪਾਂ ਲੜੀ ਅਨੁਸਾਰ ਚਲਾ ਰਹੇ ਆ। ਤੇ ਬਾਕੀ ਜੇ ਹੋਰ ਵੀ ਕਿਸੇ ਭਰਾ ਨੇ ਮਤਲਬ ਕਿ ਨਾਮ ਲਿਖਵਾਉਣਾ ਹੋਵੇ ਆਪਦਾ, ਇਹ ਜਿਹੜੀ ਆਪਾਂ ਡਾਈਟ ਕ੍ਰਾਸ ਕੰਟਰੀ ਵਾਲੇ ਦਿਨ ਦਿੰਨੇ ਆ, ਜਿੱਦਾਂ ਪਹਿਲਾਂ ਵੀਡੀਓ 'ਚ ਦੱਸਿਆ, ਤੇ ਉਹ ਆਪਣੇ ਕੋਲ ਨਾਮ ਲਿਖਵਾ ਸਕਦਾ ਗਗਨ ਬਾਈ ਕੋਲ ਜਾਂ ਮੇਰੇ ਕੋਲ ਨਾਮ ਆਪਦੇ ਐਡ ਕਰਵਾ ਸਕਦਾ। ਉਹ ਆਪਾਂ ਹਰ ਐਤਵਾਰ ਲੜੀ ਅਨੁਸਾਰ ਉਹਨਾਂ ਦੇ ਨਾਮ ਔਰ ਇੱਕ ਦਿਨ ਪਹਿਲਾਂ ਉਹਨਾਂ ਨੂੰ ਦੱਸ ਦੇਵਾਂਗੇ। ਤੇ ਇਹਨਾਂ ਵੱਲੋਂ ਵੀ ਅੱਜ ਡਾਈਟ ਭੇਜੀ ਗਈ ਆ ਬੱਚੇ ਦੀ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ।
ਹਾਂਜੀ,
ਇਹਨਾਂ ਬੱਚੀ ਵੱਲੋਂ ਵੀ ਅ, ਛੋਲਿਆਂ ਦੀ ਚਾਟ ਬਣਾ ਕੇ ਤੇ ਜਿਹੜੀ ਡਾਈਟ ਭੇਜੀ ਗਈ ਹੈ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਗਰਾਊਂਡ ਦਰਸ਼ਕੋ ਤੁਸੀਂ ਸੇ- ਦੇਖ ਹੀ ਰਹੇ ਹੋ ਇੱਕ ਡੇਢ ਸਾਲ ਤੋਂ, ਤੇ ਇੱਥੇ ਪੂਰੇ ਵਧੀਆ ਤਰੀਕੇ ਨਾਲ ਜਿਹੜੀ ਆਰਮੀ ਦੇ ਵਿੱਚ ਵੀ ਲਾ ਲਓ ਜਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹ ਦਿੱਤੀ ਜਾਂਦੀ ਹੈ, ਉਹ ਵੀ ਫ੍ਰੀ ਆਫ ਕਾਸਟ, ਕੋਈ ਖਰਚਾ ਨਹੀਂ ਹੈਗਾ ਉਹਦਾ। ਤੇ ਬੱਚੇ ਪੰਜ ਸੱਤ ਤੋਂ ਲੈ ਕੇ ਹੁਣ ਤੁਸੀਂ ਦੇਖ ਲਓ ਵੀ ਕਾਫੀ ਜੁੜ ਚੁੱਕੇ ਅੱਸੀ ਪਚਾਸੀ ਦੇ ਕਰੀਬ, ਤੇ ਲੜਕੀਆਂ ਵੀ ਪ੍ਰੋਪਰ ਹਿੱਸਾ ਲੈ ਰਹੀਆਂ ਇਹਨਾਂ ਦੇ ਵਿੱਚ। ਤੇ ਉਹ ਸਾਰਾ ਕੁਛ ਗਗਨ, ਜਸਪਾਲ, ਨਿੰਮਾ ਫੌਜੀ ਜਾਂ ਹੋਰ ਵੀ ਜਿਹੜੇ ਆਰਡੀ ਜਿਹੜਾ ਕਪਤਾਨ ਆਰਓ ਵਾਲਾ ਜਾਂ ਹੋਰ ਵੀ ਜਿਹੜੇ ਬੰਦਿਆਂ ਨੇ ਪੰਜ ਚਾਰ ਨੇ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਤੇ ਹੁਣ ਪਿੰਡ ਦੇ ਸਹਿਯੋਗ ਨਾਲ ਇਹ ਵਧੀਆ ਕੰਮ ਚੱਲ ਰਿਹਾ। ਤੇ ਇੱਥੇ ਜਿਹੜੇ ਬੱਚੇ ਖੇਡਦੇ ਆ ਉਹਨਾਂ ਦੇ ਜਨਮ ਦਿਨ ਮਨਾਉਣ ਦੀ ਸੀਰੀਜ਼ ਬਣਾਈ ਜਾਂਦੀ ਹੈ ਵੀਡੀਓ, ਉਸੇ ਦੇ ਵਿੱਚ ਹੀ ਇਹ ਨਵੀਂ ਵੀਡੀਓ ਇੱਕ।
ਦੁੱਲੇ ਜਾ ਮੋਟਰਸਾਈਕਲ ਚੱਕ ਕੇ।
ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਹੁੰਦਾ ਰਹਿੰਦਾ ਨੇ ਬਹਾਨੇ, ਤੇ ਇਹ ਛੋਟੀਆਂ ਛੋਟੀਆਂ ਖੁਸ਼ੀਆਂ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਸਕਦੇ ਹੋ। ਇਸ ਬੱਚੀ ਨੂੰ ਵਧਾਈ ਦਿਓ ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਤੁਸੀਂ ਆਪਣੇ ਜਿਹੜੇ ਵਿਊ ਹੈਗੇ ਆ ਉਹ ਦੱਸ ਸਕਦੇ ਹੋ, ਤੇ ਸਾਡੇ ਵੱਲੋਂ ਵੀ ਬੱਚੀ ਨੂੰ ਵਧਾਈਆਂ ਜੀ।
ਸਾਡੀ ਭੈਣ ਦੀ ਉਮਰ ਲੰਮੀ ਕਰੀ, ਤੰਦਰੁਸਤੀਆਂ ਬਖਸ਼ੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹਦੇ ਪਰਿਵਾਰ ਨੂੰ ਸੁੱਖ ਸ਼ਾਂਤੀਆਂ ਬਖਸ਼ੀ। ਹੈਪੀ ਬਰਥਡੇ ਕਰੋ ਜੀ।
Thank you.